ਜਲ ਸਪਲਾਈ ਅਤੇ ਸੈਨੀਟੇਸ਼ਨ ਕੰਟਰੈਕਟ ਵਰਕਰਜ਼ ਯੂਨੀਅਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਲ ਸਪਲਾਈ ਦੀ ਮੈਨੇਜਮੈਂਟ ਖਿਲਾਫ ਸ਼ੁਰੂ ਕੀਤਾ ਧਰਨਾ ਅੱਜ ਦੂਸਰੇ ਦਿਨ ਵੀ ਜਾਰੀ ਰਿਹਾ। ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਦੇ ਘਰ ਤੱਕ ਰੋਸ ਮਾਰਚ ਕਰਕੇ ਦਿੱਤਾ ਗਿਆ ਮੰਗ ਪੱਤਰ। ਹੱਕੀ ਮੰਗਾਂ ਦਾ ਹੱਲ ਹੋਣ ਤੱਕ ਸੰਘਰਸ਼ ਕੀਤਾ ਜਾਵੇਗਾ।
ਕੱਚੇ ਵਰਕਰਾਂ ਦੇ ਹੱਕ ਖਾਣ ਵਾਲਾ ਐਕਸੀਅਨ ਮੁਰਦਾਬਾਦ। ਸ਼ਹਿਰ ਨਿਵਾਸੀਆਂ ਨੂੰ ਗੰਦੇ ਪਾਣੀ ਵਿੱਚ ਵੜਨ ਵਾਲਾ ਐਕਸੀਅਨ ਮੁਰਦਾਬਾਦ। ਜਲ ਸਪਲਾਈ ਦੇ ਸੀਵਰ ਨੂੰ ਗੰਦੇ ਪਾਣੀ ਵਿੱਚ ਵੜਨ ਵਾਲਾ ਐਕਸੀਅਨ ਮੁਰਦਾਬਾਦ।
ਮੇਰਾ ਨਾਮ ਬਲਜੀਤ ਸਿੰਘ ਭੱਟੀ ਹੈ ਜੀ, ਜਥੇਬੰਦੀ ਜਲ supply sanitation contract worker union register number ਇਕੱਤੀ ਤੋਂ ਸੂਬਾ ਪ੍ਰਚਾਰ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ ਜੀ।
ਅੱਜ ਤੁਸੀਂ ਇੱਥੋਂ ਦੇ ਵਿਧਾਇਕ ਨੂੰ ਮੰਗ ਪੱਤਰ ਦਿੱਤਾ, ਉਹਦਾ ਕੀ ਕਾਰਨ ਹੈ?
ਇਹਦਾ ਜੀ ਅਸੀਂ ਜਲ ਸਪਲਾਈ ਮੈਨੇਜਮੈਂਟ ਨੂੰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਈ ਵਾਰੀ ਮੰਗ ਪੱਤਰ ਦਿੱਤੇ ਗਏ ਆ। ਤੇਈ ਚੌਵੀ ਤੋਂ ਅਸੀਂ ਆਪਣੀ ਮੰਗ ਅੱਠ ਪੁਆਇੰਟ ਤੇਤੀ ਨੂੰ ਲਾਗੂ ਕਰਾਉਣ ਦੇ ਲਈ ਮੰਗ ਪੱਤਰ ਦਿੱਤੇ ਗਏ। ਉਸ ਦੇ ਬਿਹੇਵ ਤੇ ਅਸੀਂ ਪਿਛਲੇ ਮਹੀਨੇ ਧਰਨਾ ਲਾਇਆ ਸੀਗਾ ਜੀ, ਤੇ ਮੈਨੇਜਮੈਂਟ ਨੇ ਸਾਨੂੰ, ਇੱਥੋਂ ਦੇ ਐਸਈ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਨੌਵੇਂ ਮਹੀਨੇ ਦੇ ਵਿੱਚ ਤੁਹਾਡੀ ਮੰਗ ਦਾ ਮਸਲਿਆਂ ਦਾ ਹੱਲ ਕਰ ਦਿੱਤਾ ਜਾਊਗਾ। ਪਰ ਜਦੋਂ ਹੁਣ ਨੌਵੇਂ ਮਹੀਨੇ ਦੇ ਵਿੱਚ ਸਾਡੀਆਂ ਕੋਟੇਸ਼ਨਾਂ ਲੱਗੀਆਂ ਤਾਂ ਉਹਨਾਂ ਦੇ ਵਿੱਚ ਸਾਡੇ ਐਕਸੀਅਨ ਸਾਹਿਬ ਵੱਲੋਂ ਜਿਹੜੀਆਂ ਕੋਟੇਸ਼ਨਾਂ, ਬੋਨਸ ਵਾਲੀਆਂ ਕੋਟੇਸ਼ਨਾਂ ਪਾਸ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ। ਉਸ ਦੇ ਬਿਹੇਵ ਤੇ ਅਸੀਂ ਦੁਬਾਰਾ ਜਿਹੜਾ ਜਥੇਬੰਦੀ ਤੌਰ ਤੇ ਅਸੀਂ ਸੰਘਰਸ਼ ਵਿੱਢਿਆ। ਅਸੀਂ ਅੱਜ ਇੱਥੋਂ ਦੇ ਵਿਧਾਇਕ ਐਮਐਲਏ ਕਾਕਾ ਬਰਾੜ ਜੀ ਨੂੰ ਮੰਗ ਪੱਤਰ ਦਿੱਤਾ ਕਿ ਸਾਡੀਆਂ ਮੰਗਾਂ ਮਸਲਿਆਂ ਦਾ ਜਿਹੜਾ ਹੱਲ ਕਰਾਇਆ ਜਾਵੇ। ਇੱਥੇ ਜਿਹੜੇ ਕੱਚੇ ਕਾਮੇ ਆ, ਉਹਨਾਂ ਨੂੰ ਸਰਕਾਰ ਨੂੰ ਕਹਿ ਕੇ ਜਿਹੜਾ ਪੱਕਾ ਕਰਾਇਆ ਜਾਵੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲੈ ਕੇ ਉਹਨਾਂ ਦੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ।
ਜੇਕਰ ਤੁਹਾਡੀ ਮੰਗਾਂ ਦਾ ਹੱਲ ਨਹੀਂ ਹੁੰਦਾ, ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅੱਜ ਅਸੀਂ ਅ, ਕਾਕਾ ਬਰਾੜ, ਜਗਦੀਪ ਸਿੰਘ ਕਾਕਾ ਬਰਾੜ ਜੀ ਨੂੰ, ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ। ਜੇਕਰ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਅਸੀਂ ਨਾਲ ਵਾਲੇ ਜ਼ਿਲ੍ਹਿਆਂ ਨੂੰ, ਸੂਬਾ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਵੀ ਸਾਡੇ ਨਾਲ ਵਾਲੇ ਜ਼ਿਲ੍ਹੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਹੋਰ ਵੀ ਵੱਡਾ ਸੰਘਰਸ਼ ਵਿੱਢਾਂਗੇ, ਜਿਸ ਦੀ ਜ਼ਿੰਮੇਵਾਰੀ ਹੈ ਜਿਹੜੀ ਸਾਡੇ ਐਕਸ।